ਪਹਿਲੀ ਵਾਰੀ ਆਈ ਸੀਗੀ ਜਦੋਂ ਨਾ ਮੈਂ ਇੱਥੋਂ ਲੰਘੀ ਜਾਂਦੀ ਸੀ, ਮੇਰੀ ਮੰਮੀ ਜੀ ਦਾ ਪਿੱਤਾ ਡੈਮੇਜ ਹੋ ਗਿਆ ਸੀਗਾ। ਮੈਂ ਰਸਤੇ 'ਚ ਲੰਘੀ ਜਾਂਦੀ ਸੀਗੀ, ਰਸ਼ ਬਹੁਤ ਜ਼ਿਆਦਾ ਸੀਗਾ। ਮੈਂ ਡਰਾਈਵਰ ਵੀਰ ਨੂੰ ਪੁੱਛਿਆ ਕਿ ਵੀ ਇੱਥੇ ਰਸ਼ ਇੰਨਾ ਕਿਉਂ ਆ? ਉਹ ਕਹਿੰਦੇ ਇੱਥੇ ਚੁਪਹਿਰਾ ਸਾਹਿਬ ਕੱਟਦੇ ਨੇਗੇ। ਤੇ ਮੈਂ ਵੀ ਸੁੱਖ ਲਈ ਏਦਾਂ ਹੀ ਗੱਡੀ 'ਚ ਬੈਠੀ ਨੇ, ਮੈਂ ਕਿਹਾ ਮੇਰੀ ਮੰਮੀ ਠੀਕ ਹੋ ਜਾਵੇ ਬਾਬਾ ਦੀਪ ਸਿੰਘ ਜੀ, ਮੈਂ ਪੰਜ ਚੁਪਹਿਰਾ ਸਾਹਿਬ ਕੱਟੂੰਗੀ ਤੁਹਾਡੇ। ਤੇ ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ ਤੇ ਹੁਣ ਮੇਰੀ ਮੰਮੀ ਵੀ ਠੀਕ ਨੇਗੇ ਤੇ ਸਾਡੀ ਹਾਲੇ ਮਨੋਕਾਮਨਾ ਪੂਰੀ ਵੀ ਹੋਈ ਹੈਗੀ। ਅਸੀਂ ਪੰਜ ਚੁਪਹਿਰਾ ਸਾਹਿਬ ਕੱਟੇ ਨੇਗੇ, ਹੁਣ ਮੰਮੀ ਹੁਣੀ ਨਾਰਮਲ, ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀ ਵੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ।
ਕਿੰਨੀ ਦੇਰ ਹੋ ਗਈ
ਗੁਰੂ ਘਰ ਆਵੋ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਵੋ, ਹਰ ਘਰ ਮਨੋਕਾਮਨਾ ਪੂਰੀ ਹੁੰਦੀ ਹੈ, ਇੱਥੇ ਆਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਪਹਿਲੀ ਵਾਰੀ ਆਈ ਸੀਗੀ ਜਦੋਂ ਨਾ ਮੈਂ ਇੱਥੋਂ ਲੰਘੀ ਜਾਂਦੀ ਸੀ, ਮੇਰੀ ਮੰਮੀ ਜੀ ਦਾ ਪਿੱਤਾ ਡੈਮੇਜ ਹੋ ਗਿਆ ਸੀਗਾ ਤੇ ਮੈਂ ਰਸਤੇ 'ਚ ਲੰਘੀ ਜਾਂਦੀ ਸੀਗੀ, ਰਸ਼ ਬਹੁਤ ਜ਼ਿਆਦਾ ਸੀਗਾ। ਮੈਂ ਡਰਾਈਵਰ ਵੀਰ ਨੂੰ ਪੁੱਛਿਆ ਕਿ ਵੀ ਇੱਥੇ ਰਸ਼ ਇੰਨਾ ਕਿਉਂ ਆ? ਉਹ ਕਹਿੰਦੇ ਇੱਥੇ ਚੁਪਹਿਰਾ ਸਾਹਿਬ ਕੱਟਦੇ ਨੇਗੇ। ਤੇ ਮੈਂ ਵੀ ਸੁੱਖ ਲਈ ਏਦਾਂ ਹੀ ਗੱਡੀ 'ਚ ਬੈਠੀ ਨੇ, ਮੈਂ ਕਿਹਾ ਮੇਰੀ ਮੰਮੀ ਠੀਕ ਹੋ ਜਾਵੇ ਬਾਬਾ ਦੀਪ ਸਿੰਘ ਜੀ, ਮੈਂ ਪੰਜ ਚੁਪਹਿਰਾ ਸਾਹਿਬ ਕੱਟੂੰਗੀ ਤੁਹਾਡੇ। ਤੇ ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ ਤੇ ਹੁਣ ਮੇਰੀ ਮੰਮੀ ਵੀ ਠੀਕ ਨੇਗੇ ਤੇ ਸਾਡੀ ਹਾਲੇ ਮਨੋਕਾਮਨਾ ਪੂਰੀ ਵੀ ਹੋਈ ਹੈਗੀ। ਅਸੀਂ ਪੰਜ ਚੁਪਹਿਰਾ ਸਾਹਿਬ ਕੱਟੇ ਨੇਗੇ, ਹੁਣ ਮੰਮੀ ਹੁਣੀ ਨਾਰਮਲ, ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦੇ ਨੂੰ?
ਅਸੀਂ ਵੱਡੀ ਹੈਬੋਵਾਲ ਤੋਂ ਆਨੇ ਹੈਗੇ, ਵੱਡੀ ਹੈਬੋਵਾਲ ਤੋਂ।
ਕਿੰਨੀ ਦੇਰ ਹੋ ਗਈ ਆਉਂਦੇ?
ਸਾਨੂੰ 2 ਸਾਲ ਹੋ ਗਏ ਨੇਗੇ। ਹਾਂਜੀ,
ਜਿਹੜੇ ਲੋਕ ਘਰੇ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਗੁਰੂ ਘਰ ਆਵੋ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਵੋ, ਹਰ ਘਰ ਮਨੋਕਾਮਨਾ ਪੂਰੀ ਹੁੰਦੀ ਹੈ, ਇੱਥੇ ਆਵੋ। ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਪਹਿਲੀ ਵਾਰੀ ਆਈ ਸੀਗੀ ਜਦੋਂ ਨਾ ਮੈਂ ਇੱਥੋਂ ਲੰਘੀ ਜਾਂਦੀ ਸੀ, ਮੇਰੀ ਮੰਮੀ ਜੀ ਦਾ ਪਿੱਤਾ ਡੈਮੇਜ ਹੋ ਗਿਆ ਸੀਗਾ ਤੇ ਮੈਂ ਰਸਤੇ 'ਚ ਲੰਘੀ ਜਾਂਦੀ ਸੀਗੀ, ਰਸ਼ ਬਹੁਤ ਜ਼ਿਆਦਾ ਸੀਗਾ। ਮੈਂ ਡਰਾਈਵਰ ਵੀਰ ਨੂੰ ਪੁੱਛਿਆ ਕਿ ਵੀ ਇੱਥੇ ਰਸ਼ ਇੰਨਾ ਕਿਉਂ ਆ? ਉਹ ਕਹਿੰਦੇ ਇੱਥੇ ਚੁਪਹਿਰਾ ਸਾਹਿਬ ਕੱਟਦੇ ਨੇਗੇ। ਤੇ ਮੈਂ ਵੀ ਸੁੱਖ ਲਈ ਏਦਾਂ ਹੀ ਗੱਡੀ 'ਚ ਬੈਠੀ ਨੇ, ਮੈਂ ਕਿਹਾ ਮੇਰੀ ਮੰਮੀ ਠੀਕ ਹੋ ਜਾਵੇ ਬਾਬਾ ਦੀਪ ਸਿੰਘ ਜੀ, ਮੈਂ ਪੰਜ ਚੁਪਹਿਰਾ ਸਾਹਿਬ ਕੱਟੂੰਗੀ ਤੁਹਾਡੇ। ਤੇ ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ ਤੇ ਹੁਣ ਮੇਰੀ ਮੰਮੀ ਵੀ ਠੀਕ ਨੇਗੇ ਤੇ ਸਾਡੀ ਹਾਲੇ ਮਨੋਕਾਮਨਾ ਪੂਰੀ ਵੀ ਹੋਈ ਹੈਗੀ। ਅਸੀਂ ਪੰਜ ਚੁਪਹਿਰਾ ਸਾਹਿਬ ਕੱਟੇ ਨੇਗੇ, ਹੁਣ ਮੰਮੀ ਹੁਣੀ ਨਾਰਮਲ, ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦੇ ਨੂੰ?
ਅਸੀਂ ਵੱਡੀ ਹੈਬੋਵਾਲ ਤੋਂ ਆਨੇ ਹੈਗੇ, ਵੱਡੀ ਹੈਬੋਵਾਲ ਤੋਂ।
ਕਿੰਨੀ ਦੇਰ ਹੋ ਗਈ ਆਉਂਦੇ?
ਸਾਨੂੰ 2 ਸਾਲ ਹੋ ਗਏ ਨੇਗੇ। ਹਾਂਜੀ,
ਜਿਹੜੇ ਲੋਕ ਘਰੇ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਗੁਰੂ ਘਰ ਆਵੋ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਵੋ, ਹਰ ਘਰ ਮਨੋਕਾਮਨਾ ਪੂਰੀ ਹੁੰਦੀ ਹੈ, ਇੱਥੇ ਆਵੋ। ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਪਹਿਲੀ ਵਾਰੀ ਆਈ ਸੀਗੀ ਜਦੋਂ ਨਾ ਮੈਂ ਇੱਥੋਂ ਲੰਘੀ ਜਾਂਦੀ ਸੀ, ਮੇਰੀ ਮੰਮੀ ਜੀ ਦਾ ਪਿੱਤਾ ਡੈਮੇਜ ਹੋ ਗਿਆ ਸੀਗਾ ਤੇ ਮੈਂ ਰਸਤੇ 'ਚ ਲੰਘੀ ਜਾਂਦੀ ਸੀਗੀ, ਰਸ਼ ਬਹੁਤ ਜ਼ਿਆਦਾ ਸੀਗਾ। ਮੈਂ ਡਰਾਈਵਰ ਵੀਰ ਨੂੰ ਪੁੱਛਿਆ ਕਿ ਵੀ ਇੱਥੇ ਰਸ਼ ਇੰਨਾ ਕਿਉਂ ਆ? ਉਹ ਕਹਿੰਦੇ ਇੱਥੇ ਚੁਪਹਿਰਾ ਸਾਹਿਬ ਕੱਟਦੇ ਨੇਗੇ। ਤੇ ਮੈਂ ਵੀ ਸੁੱਖ ਲਈ ਏਦਾਂ ਹੀ ਗੱਡੀ 'ਚ ਬੈਠੀ ਨੇ, ਮੈਂ ਕਿਹਾ ਮੇਰੀ ਮੰਮੀ ਠੀਕ ਹੋ ਜਾਵੇ ਬਾਬਾ ਦੀਪ ਸਿੰਘ ਜੀ, ਮੈਂ ਪੰਜ ਚੁਪਹਿਰਾ ਸਾਹਿਬ ਕੱਟੂੰਗੀ ਤੁਹਾਡੇ। ਤੇ ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ ਤੇ ਹੁਣ ਮੇਰੀ ਮੰਮੀ ਵੀ ਠੀਕ ਨੇਗੇ ਤੇ ਸਾਡੀ ਹਾਲੇ ਮਨੋਕਾਮਨਾ ਪੂਰੀ ਵੀ ਹੋਈ ਹੈਗੀ। ਅਸੀਂ ਪੰਜ ਚੁਪਹਿਰਾ ਸਾਹਿਬ ਕੱਟੇ ਨੇਗੇ, ਹੁਣ ਮੰਮੀ ਹੁਣੀ ਨਾਰਮਲ, ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦੇ ਨੂੰ?
ਅਸੀਂ ਵੱਡੀ ਹੈਬੋਵਾਲ ਤੋਂ ਆਨੇ ਹੈਗੇ, ਵੱਡੀ ਹੈਬੋਵਾਲ ਤੋਂ।
ਕਿੰਨੀ ਦੇਰ ਹੋ ਗਈ ਆਉਂਦੇ?
ਸਾਨੂੰ 2 ਸਾਲ ਹੋ ਗਏ ਨੇਗੇ।
ਹਾਂਜੀ।
ਜਿਹੜੇ ਲੋਕ ਘਰੇ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ, ਗੁਰੂ ਘਰ ਆਵੋ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਵੋ, ਹਰ ਘਰ ਮਨੋਕਾਮਨਾ ਪੂਰੀ ਹੁੰਦੀ ਹੈ, ਇੱਥੇ ਆਵੋ। ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।